ਬੈਗਰੂ ਜੀ ਦਾ ਖਾਲਸਾ ਬੈਗਰੂ ਜੀ ਕੀ ਫਤਿਹ ਬਾਈ ਜੀ ਆ ਦੇਖੋ ਕਰਤੂਤ ਦਿਖਾਉਂਦਾ ਜ세 ਬੰਦੀ ਵੀ ਪ੍ਰਧਾਨ ਦੀ ਮਹਿੰਦਰ ਸਿੰਘ ਜੀ ਦਾ ਸਿੰਘ ਜੀ ਆ ਦੇਖੋ ਦੋ ਜਿੰਦੇ ਲਾਏ ਪਏ ਅੱਜ 7ਵਾਂ ਦਿਨ ਹੈਗਾ ਆ ਦੇਖੋ ਅੱਜ 7ਵਾਂ ਦਿਨ ਹੈਗਾ ਮੋਟਰ 7 ਦਿਨ ਹੋ ਗਏ ਚੱਲੀ ਜਾਂਦੀ ਨੂੰ ਮੇਰੀ ਸਾਰੀ ਫਸਲ ਮਾਰ ਗਈ ਆ ਦੇਖੋ ਇਹਦਾ ਕਹਿਨ ਦਾ ਲੋਕਾਂ ਕੋਲ ਵੀ ਮੋਟਰ ਚੱਲਦੀ ਨਹੀਂ ਆ ਦੇਖੋ ਆ ਦੇਖੋ ਮੋਟਰ ਚੱਲਦੀ ਇਧਰ ਸੋਤੀ ਨੂੰ ਜਿੱਤਦਾ ਹੈ ਆ ਦੇਖੋ ਆ ਦੇਖੋ ਵਾਹਣ ਦਾ ਕੀ ਹਾਲ ਹੋਇਆ ਵੇਗਾ ਅੱਜ 7ਵਾਂ ਦਿਨ ਹੈਗਾ ਆ ਦੇਖੋ ਆ ਫੱਕ ਸੀ ਮੇਰੀ ਆ ਫੱਕ ਹੈ ਆ ਵਾਹਣਾ ਸਾਰਾ ਆ ਦੇਖੋ ਕਿਹੜੇ ਲੋਟ ਭਰਿਆ ਪਿਆ ਇਹ ਰਾਜ ਸਿੰਘ ਅਕਲੀਆ ਤੇਮਿੰਦਰ ਸਿੰਘ ਬਾਗਾ ਪੈਣੀ ਅੱਜ ਬਾਈ ਜੀ ਇਕੱਠ ਕੀਤਾ ਸੀਗਾ 4 ਜਸੇ ਬੰਦੀਆਂ ਦਾ ਕੱਠ ਦੇ ਵਿੱਚ ਆਏ ਨਹੀਂ ਜਵਾਬ ਦੇ ਕੇ ਕਹਿੰਦੇ ਵੀ ਅਸੀਂ ਤਾਂ ਕੱਠ 'ਚ ਜਾਂਦੇ ਹੀ ਨਹੀਂ ਸਾਡਾ ਤਾਂ ਜਸੇਬੰਦੀ ਦਾ ਫੈਸਲਾ ਦੱਸੋ ਵੀ ਇਹਨਾਂ ਦੀ ਕਿਹੜੀ ਜਸੇਬੰਦੀ ਦਾ ਫੈਸਲਾ ਹੈ ਲੋਕਾਂ ਤੋਂ ਕਣਕਾਂ ਇਕੱਠੀਆਂ ਕਰ ਲੈਂਦੇ ਨੇ ਤੇ ਖਾ ਲੈਂਦੇ ਨੇ ਬੁਰਾ ਹਾਲ ਹੈ ਬਾਈ ਜੀ ਆ ਦੇਖੋ ਕੀ ਹਾਲ ਕੀਤਾ ਪਿਆ ਮੇਰੀ ਮੋਟਰ ਕੱਲੇ ਦੀ ਹੈ ਕੱਲੇ ਦੀ ਮੋਟਰ ਤੇ ਜਿੰਦਾ ਲਾ ਗਿਆ ਆ ਕੇ ਤੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਕਹਿੰਦਾ ਥਾਣੇ 'ਚ ਗੱਲ ਕਰਾਂਗੇ ਥਾਣੇ 'ਚੋਂ ਚੰਦੀ ਕਢੋਂ ਦਰਖਾਸਤਾਂ ਆਈਆਂ ਪਈਆਂ ਨੇ ਥਾਣੇ ਵਾਲੇ ਸਮਾਂ ਗੱਲ ਪੈਂਦੇ ਨੇ ਜਦੋਂ ਜਾਣਿਆ ਕੋਈ ਸੁਣਵਾਈ ਨਹੀਂ ਕੀਤੀ ਕੁਛ ਨਹੀਂ ਕੀਤਾ ਆ ਦੇਖੋ ਕੀ ਹਾਲ ਆ ਦੱਸੋ ਵੀ ਆਹ ਫੱਕ ਕਿਵੇਂ ਹੋਊਗੀ ਮੇਰੀ ਰੂਡ ਕਿਲਾ ਵਾਹਣ ਦਾ ਉਹੀ ਮੇਰਾ ਸਾਰਾ ਭਰਿਆ ਪਿਆ ਦੱਸੋ ਦੇਖੋ ਆਹ ਦੇਖੋ ਏਡੇ ਏਡਾ ਪਾਣੀ ਖੜਾ ਆ ਦੱਸੋ ਆਹ ਦੇਖੋ ਗੋਡੇ-ਗੋਡੇ ਪਾਣੀ ਖੜਕ ਅੱਜ 7ਵਾਂ ਦਿਨ ਹੋ ਗਿਆ ਜਿੰਦਾ ਲਾਏ ਨੂੰ ਕਿਸੇ ਨੇ ਕਾਰਵਾਈ ਨਹੀਂ ਕੀਤੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਕੱਠ ਕੀਤਾ ਸੀਗਾ ਕੱਠ ਦੇ ਵਿੱਚ ਅੱਜ ਆਇਆ ਨਹੀਂ ਇਨਾਂ ਦੇ ਵੀ ਬੰਦੇ ਆਏ ਸੀ ਵਿਚਾਰੇ ਐਵੇਂ ਕਹਿਦਿਏ ਕਹਿੰਦੇ ਸੀ ਵੀ ਕੋਈ ਟਿਕਾਹ ਕਰਾਈਏ ਉਹਨਾਂ ਦੀ ਵੀ ਨਹੀਂ ਕੋਈ ਸੁਣੀ ਤੇ ਦੋ ਬੰਦੇ ਆਏ ਸੀ ਵਿਚਾਰੇ ਉਹ ਵੀ ਕਹਿੰਦੇ ਸੀ ਵੀ ਜੇ ਕਿਸੇ ਲੋਟ ਟਿਕਾਹ ਹੋ ਜੇ ਵੀ ਜਸੇਵੰਦੀ ਦੀ ਬਦਨਾਮੀ ਹੁੰਦੀ ਹੈ ਪਰ ਉਹਨਾਂ ਦੀ ਵੀ ਨਹੀਂ ਸੁਣੀ ਬਾਕੀ ਤਿੰਨ ਜਸੇਵੰਦੀਆਂ ਦੂਜੀਆਂ ਸੀਗੀਆਂ ਉਹਨਾਂ ਦੀ ਵੀ ਨਹੀਂ ਕੋਈ ਸੁਣਵਾਈ ਹੋਈ ਉਹ ਵੀ ਵਿਚਾਰੇ ਸਾਰਾ ਦਿਨ ਉੱਥੇ ਬਹਿ ਕੇ ਮੁਰਗੇ ਥਾ ਧਰਮਸ਼ਾਲਾ ਤੇ ਕੱਠ 'ਤੇ ਜਵਾਬ ਦੇਗਾ ਪੰਚਾਇਤ ਵੀ ਆਈਸ ਪੰਚਾਇਤ ਦੇ ਬੰਦੇ ਵੀ ਆਏ ਸੀਗੇ ਉਹਨਾਂ ਦੀ ਵੀ ਨਹੀਂ ਕੋਈ ਸੁਣੀ ਗਈ ਕਹਿੰਦਾ ਵੀ ਸਾਡਾ ਤਾਂ ਕੋਈ ਲੈਣ ਦੇਣ ਹੀ ਨਹੀਂ ਕੱਠਣਾ ਆਹ ਹਾਲ ਹੋਇਆ ਪਿਆ ਡਕੋਂਤਾ ਜੁਨੀਅਨ ਦੇ ਪ੍ਰਧਾਨ ਦਾ ਇਹ ਜੁਨੀਅਨ ਭਾਈ ਬੂਟਾ ਬੁਰਜ ਗਿੱਲ ਵਾਲੀ ਆ ਦੇਖੋ ਵਾਹਣ ਕਿਹੜੇ ਲੋਟ ਤਲਾ ਵਾਂਗੂ ਭਰਿਆ ਪਿਆਗਾ ਦੇਖੋ ਪਾ ਕੇ ਨਾ ਪਾਣੀ ਬਚਾਓ ਵੱਡੀਆਂ ਵੱਡੀਆਂ ਸਟੇਟਮੈਂਟਾਂ ਦਿੰਦਾ ਜਾ ਕੇ ਆ ਫਲਾਨੀ ਪਾਰਟੀ ਮਾੜੀ ਆ ਫਲਾਨੀ ਮਾੜੀ ਇਹਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ ਭਾਈਆਂ ਦਾ ਕੀ ਕਰੀ ਬੈਠਾ ਭਾਈਆਂ ਦੀ ਤਿੰਨ ਜਾਣਿਆਂ ਦੀ ਵਾਦੀ ਦੱਬੀ ਬੈਠਾ ਇਹ ਪੁੱਛੋ ਇਹਨੂੰ ਆਹ ਹਾਲ ਹੋਇਆ ਪਿਆ ਦੇਖੋ ਇਹ ਕਰਾ ਰਿਹਾ ਹੈ ਮਹਿੰਦਰ ਬਾਗਾ ਪੈਣੀ ਵਾਲਾ ਉਹ ਕੁਛ ਕਰਾ ਰਿਹਾ ਦੇਖੋ ਜਿਹੜਾ ਮੇਰਾ ਨਫਾ ਨੁਕਸਾਨ ਹੋ ਗਿਆ ਇਹਦਾ ਰਾਜ ਸਿੰਘ ਇਕੱਲਾ ਜ਼ਿੰਮੇਵਾਰ ਹੈ ਆ ਦੇਖੋ ਕੀ ਹਾਲ ਹੋਇਆ ਪਿਆਗਾ ਬਾਈ মিডিਆ ਵਾਲਿਆਂ ਨੂੰ ਬੇਨਤੀ ਹੈ ਵੀ ਪਹੁੰਚੋ ਇੱਥੇ ਪਹੁੰਚ ਕੇ ਜਾਇਜਾ ਲਾਓ ਵੀ ਕੀ ਗੱਲ ਹੋਈ ਵੀ ਹੈ ਧੰਨਵਾਦ ਬਾਈ